ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਪਾਊਡਰ ਬਣਾ ਕੇ ਦਿਖਾਉਣ ਲੱਗੇ ਹਾਂ। ਅਗਰ ਤੁਸੀਂ ਆਪਣੇ ਘਰ 'ਚ ਬਣਾ ਕੇ ਰੱਖ ਲਓਗੇ ਔਰ ਰਾਤ ਨੂੰ ਦੁੱਧ ਦੇ ਨਾਲ ਪੀਓਗੇ ਤਾਂ ਗੋਡਿਆਂ ਦੇ ਦਰਦ ਤੋਂ ਤੁਸੀਂ ਬਚ ਸਕਦੇ ਹੋ, ਗੋਡਿਆਂ ਦੇ ਗਠੀਏ ਤੋਂ ਤੁਸੀਂ ਬਚ ਸਕਦੇ ਹੋ। ਸਰਦੀਆਂ ਦੇ ਵਿੱਚ ਇਹ ਚੀਜ਼ ਬਹੁਤ ਫਾਇਦੇਮੰਦ ਹੁੰਦੀ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਹਰਕਤ ਘਟਾ ਦਿੰਨੇ ਹਾਂ, ਜ਼ਿਆਦਾ ਸਮੇਂ ਆਪਾਂ ਰਜ਼ਾਈ 'ਚ ਬਹਿੰਦੇ ਹਾਂ ਜਾਂ ਜ਼ਿਆਦਾ ਸਮਾਂ ਆਪਾਂ ਨਿੱਘੇ ਕੱਪੜੇ ਪਾਉਂਦੇ ਹਾਂ, ਹਲਚਲ ਘੱਟ ਕਰਦੇ ਹਾਂ, ਤੋਰਾ ਫੇਰਾ ਘੱਟ ਕਰਦੇ ਹਾਂ, ਗੋਡਿਆਂ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਗੋਡਿਆਂ ਦੀਆਂ ਹੱਡੀਆਂ ਆਪਸ 'ਚ ਟਕਰਾਉਣਾ ਸ਼ੁਰੂ ਕਰ ਦਿੰਦੀਆਂ ਨੇ, ਗੈਪ ਘੱਟ ਜਾਂਦਾ ਹੈ ਔਰ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ। ਸੋ ਅਗਰ ਤੁਹਾਡੇ ਦਰਦ ਹੋ ਰਿਹਾ ਹੈ, ਤੁਹਾਨੂੰ ਗੋਡਿਆਂ ਦਾ ਗਠੀਆ ਹੈ, ਤੁਸੀਂ ਐਕਸ-ਰੇ ਕਰਾਇਆ, ਤੁਹਾਡਾ ਗੈਪ ਘੱਟ ਗਿਆ, ਤਾਂ ਅੱਜ ਵਾਲਾ ਪਾਊਡਰ ਖਾਣਾ ਸ਼ੁਰੂ ਕਰ ਦਿਓ। ਬਹੁਤ ਜਲਦੀ ਤੁਸੀਂ ਗੋਡਿਆਂ ਦੇ ਦਰਦ ਤੋਂ ਰਾਹਤ ਪਾ ਸਕਦੇ ਹੋ। ਸਰਦੀਆਂ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਹੈ ਵੀ ਜਿਨ੍ਹਾਂ ਦੀ ਉਮਰ 45 ਸਾਲ ਹੈ ਉਹਨਾਂ ਦੇ ਵੀ ਗੋਡਿਆਂ 'ਚ ਦਰਦ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਆਪਾਂ ਓਨੀ ਜਿਹੜੀ ਖੁਰਾਕ ਹੈ ਉਹ ਨਹੀਂ ਖਾਂਦੇ, ਕਸਰਤ ਆ ਜਿਹੜੀ ਉਹ ਨਹੀਂ ਕਰਦੇ, ਦੁੱਧ ਨਹੀਂ ਪੀਂਦੇ, ਦਹੀਂ ਨਹੀਂ ਖਾਂਦੇ, ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ ਔਰ ਆਪਣੇ ਨਾਲ ਹੀ ਸਾਰਾ ਕੁਝ ਹੋਣ ਲੱਗ ਜਾਂਦਾ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਾਂਗੇ, ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਵਿੱਚ ਕੀ ਕੀ ਪਾਉਣਾ ਚਾਹੀਦਾ ਔਰ ਕੀ ਕੀ ਚਾਹੀਦਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ 'ਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਵੀ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। Dr.Gursher Vlogs YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਉਹ ਕਿਹੜੀਆਂ 6 ਚੀਜ਼ਾਂ ਨੇ ਔਰ ਆਪਾਂ ਨੂੰ ਇੱਕ ਮਿਕਸੀ ਸਭ ਤੋਂ ਪਹਿਲਾਂ ਮੈਂ ਦੱਸਦਾ ਤੁਹਾਨੂੰ ਚਾਹੀਦੀ ਚਾਹੀਦੀ ਹੈ। ਉਹ 6 ਚੀਜ਼ਾਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਆ ਗਿਆ ਆਪਣਾ ਅਲਸੀ ਦੇ ਬੀਜ। ਇਸ ਦੇ ਵਿੱਚ ਓਮੇਗਾ 3 ਹੁੰਦਾ, ਤੁਹਾਨੂੰ ਪਤਾ ਹੀ ਹੈ ਓਮੇਗਾ 3 ਫੈਟੀ ਐਸਿਡਸ ਦਾ ਕਿੰਨਾ ਵੱਡਾ ਰੋਲ ਹੈ। ਇਹ ਆ ਗਿਆ ਆਪਣਾ ਅਲਸੀ ਦੇ ਬੀਜ, ਜਿਹੜਾ ਆਪਣੇ ਦਿਲ ਨੂੰ ਵੀ ਠੀਕ ਰੱਖਦਾ ਹੈ ਔਰ ਆਪਣੀ ਜਿਹੜੀ ਡਾਈਜੈਸ਼ਨ ਹੈ ਉਸ ਨੂੰ ਵੀ ਇਹ ਠੀਕ ਰੱਖਦਾ ਹੈ। ਦੂਜੇ ਨੰਬਰ ਤੇ ਆ ਗਏ ਆਪਣੇ ਕਾਲੇ ਤਿਲ, ਜਿਸ ਨੂੰ ਬਲੈਕ ਸੀਸੇਮ ਸੀਡਸ ਵੀ ਕਿਹਾ ਜਾਂਦਾ ਹੈ, ਜਿਹੜਾ ਆਪਣੀਆਂ ਹੱਡੀਆਂ ਲਈ, ਆਪਣੇ ਸਕਿਨ ਲਈ, ਆਪਣੇ ਦਿਲ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ ਔਰ ਗੋਡਿਆਂ ਦੇ ਵਿੱਚ ਤਾਂ ਇਸ ਦਾ ਫਾਇਦਾ ਹੁੰਦਾ ਹੀ ਹੁੰਦਾ ਹੈ। ਉਸ ਤੋਂ ਬਾਅਦ ਆ ਗਏ ਆਪਣੇ ਵਾਈਟ ਤਿਲ, ਵਾਈਟ ਸੀਸੇਮ ਸੀਡਸ, ਜਿਸ ਦੇ ਵਿੱਚ ਕੀ ਹੈ, ਕੈਲਸ਼ੀਅਮ ਬਹੁਤ ਜ਼ਿਆਦਾ ਗੋਡਿਆਂ ਦੇ ਲਈ ਹੈਲਪ ਕਰੇਗਾ, ਮੈਗਨੀਸ਼ੀਅਮ ਬਹੁਤ ਜ਼ਿਆਦਾ ਗੋਡਿਆਂ ਦੇ ਲਈ ਹੈਲਪ ਕਰੇਗਾ ਔਰ ਸਭ ਤੋਂ ਵੱਧ ਇਸ ਦੇ ਵਿੱਚ ਐਂਟੀ ਆਕਸੀਡੈਂਟਸ ਹੁੰਦੇ ਨੇ। ਇਹ ਆ ਗਈਆਂ ਤਿੰਨ ਚੀਜ਼ਾਂ, ਪਹਿਲੀ ਸੀਗੀ ਅਲਸੀ, ਫਿਰ ਕਾਲੇ ਤਿਲ, ਫਿਰ ਚਿੱਟੇ ਤਿਲ। ਚੌਥੇ ਨੰਬਰ ਤੇ ਆ ਗਈ ਆਪਣੀ ਕਾਲੀ ਮਿਰਚ। ਕਾਲੀ ਮਿਰਚ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਬਈ ਐਂਟੀ ਇਨਫਲੇਮੇਟਰੀ ਤੱਤ ਹੁੰਦੇ ਆ ਬਹੁਤ ਜ਼ਿਆਦਾ, ਜਿਹੜਾ ਆਪਣੇ ਖੰਘ ਜ਼ੁਕਾਮ ਨੂੰ ਵੀ ਠੀਕ ਕਰਦੇ ਆ, ਡਾਈਜੈਸ਼ਨ ਨੂੰ ਵੀ ਠੀਕ ਕਰਦੇ ਆ, ਰੈਸਪੀਰੇਸ਼ਨ ਨੂੰ ਵੀ ਠੀਕ ਕਰਦੇ ਆ ਔਰ ਗੋਡਿਆਂ ਨੂੰ ਵੀ ਠੀਕ ਕਰਦੇ ਆ। ਚੌਥੇ ਨੰਬਰ ਤੇ ਆ ਗਈ ਕਾਲੀ ਮਿਰਚ। ਪੰਜਵੇਂ ਨੰਬਰ ਤੇ ਆ ਗਈ ਆਪਣੀ ਹਲਦੀ। ਹਲਦੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਬਈ ਕਰਕਿਊਮਿਨ ਹੁੰਦਾ, ਜਿਹੜਾ ਕਿ ਬਹੁਤ ਜ਼ਿਆਦਾ ਕਾਮਯਾਬ ਪਾਇਆ ਗਿਆ, ਐਂਟੀ ਇਨਫਲੇਮੇਟਰੀ ਤੱਤ ਹੈ, ਐਂਟੀਬਾਇਓਟਿਕ ਤੱਤ ਹੈ। ਇਸ ਦੇ ਵਿੱਚ ਆਪਾਂ ਹਲਦੀ ਵੀ ਜ਼ਰੂਰ ਪਾਵਾਂਗੇ। ਔਰ ਉਸ ਤੋਂ ਬਾਅਦ ਆ ਗਏ ਤੁਹਾਡੇ ਮਖਾਣੇ। ਮਖਾਣੇ ਆਪਾਂ ਪਹਿਲਾਂ ਹੀ ਰੋਸਟ ਕੀਤੇ ਹੋਏ ਲਏ ਨੇ, ਕੱਚੇ ਮਖਾਣੇ ਨਹੀਂ ਲਏ। ਮਖਾਣੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਇਸ ਨੂੰ ਫੌਕਸ ਨਟਸ ਕਿਹਾ ਜਾਂਦਾ ਹੈ। ਪ੍ਰੋਟੀਨ ਹੈ, ਫਾਈਬਰ ਹੈ, ਕੈਲਸ਼ੀਅਮ ਹੈ ਔਰ ਇਸ ਦੇ ਵਿੱਚ ਬਹੁਤ ਜ਼ਿਆਦਾ ਮਿਨਰਲ ਪਾਏ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਜਾਰ ਦੇ ਵਿੱਚ ਮਿਕਸ ਕਰਾਂਗੇ ਔਰ ਤੁਸੀਂ ਜਿਹੜਾ ਸਮਾਨ ਹੈ ਉਹ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਇਸ ਦੇ ਵਿੱਚ ਕਿੰਨਾ ਕਿੰਨਾ ਪਾਉਣਾ। ਜਿਵੇਂ ਕਿ ਫੋਰ ਐਗਜ਼ਾਮਪਲ ਚਿੱਟੇ ਤਿਲ ਹੋ ਗਏ, ਕਾਲੇ ਤਿਲ ਹੋ ਗਏ, ਉਹਦੇ 2-2 ਚਮਚੇ ਪਾ ਲਿਓ ਔਰ ਜਿਹੜਾ ਆ ਗਿਆ ਆਪਣਾ ਅਲਸੀ ਦਾ, ਇਸ ਦੇ 4 ਚਮਚੇ ਪਾ ਲਿਓ ਔਰ 1-2 ਮੁੱਠੀਆਂ ਤੁਸੀਂ ਮਖਾਣਿਆਂ ਦੀਆਂ ਪਾਉਣੀਆਂ ਨੇ, 1 ਚਮਚਾ ਹਲਦੀ ਔਰ ਅੱਧਾ ਚਮਚ ਕਾਲੀ ਮਿਰਚ। ਇੰਨਾ ਕੁ ਪਹਿਲਾਂ ਬਣਾ ਕੇ ਦੇਖਿਓ ਥੋੜ੍ਹਾ ਜਿਹਾ, ਫਿਰ ਤੁਸੀਂ ਇਸ ਨੂੰ ਜ਼ਿਆਦਾ ਮਾਤਰਾ 'ਚ ਬਣਾ ਸਕਦੇ ਹੋ। ਸੋ ਸਮੇਂ ਨੂੰ ਬਰਬਾਦ ਨਹੀਂ ਕਰਦੇ, ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਮਖਾਣੇ ਲੈਣ ਲੱਗੇ ਹਾਂ। ਮਖਾਣੇ ਤੁਸੀਂ ਤਕਰੀਬਨ ਇੱਕ ਮੁੱਠੀ ਆਪਾਂ ਪਾ ਲਈ ਇਹਦੇ ਵਿੱਚ, ਤੁਸੀਂ ਇਸ ਦੀਆਂ 2 ਮੁੱਠੀਆਂ ਪਾਉਣੀਆਂ ਹੀ ਪਾਉਣੀਆਂ। 2 ਮੁੱਠੀਆਂ ਹੋ ਗਈਆਂ। ਇਸ ਤੋਂ ਬਾਅਦ ਆਪਾਂ ਆ ਗਈ ਅਲਸੀ। ਅਲਸੀ ਦੇ ਤਕਰੀਬਨ ਆਪਾਂ 3 ਤੋਂ 4 ਚਮਚੇ ਪਾਵਾਂਗੇ। 1, 2, 3, 4। ਕਾਲੇ ਤਿਲ ਤੇ ਚਿੱਟੇ ਤਿਲ ਬਹੁਤ ਗਰਮ ਹੁੰਦੇ ਨੇ, ਇਸ ਨੂੰ ਆਪਾਂ ਅੱਧਾ ਅੱਧਾ ਚਮਚ ਹੀ ਪਾਵਾਂਗੇ ਇਹਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ ਪਾਵਾਂਗੇ। ਇਹ ਆ ਗਏ ਕਾਲੇ ਤਿਲ, ਇਹ ਆ ਗਏ ਚਿੱਟੇ ਤਿਲ। ਫਿਰ ਆ ਗਈ ਆਪਣੀ ਕਾਲੀ ਮਿਰਚ। ਕਾਲੀ ਮਿਰਚ ਦਾ ਅੱਧਾ ਚਮਚ, ਦੇਖੋ ਹਾਂ ਅੱਧਾ ਚਮਚ ਪਾ ਦਿੱਤਾ। ਉਸ ਤੋਂ ਬਾਅਦ ਗਈ ਹਲਦੀ, ਹਲਦੀ ਦਾ ਆਪਾਂ 1 ਚਮਚ ਪਾ ਦਿੱਤਾ। ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ, ਫਿਰ ਆਪਣਾ ਤਿਆਰ ਹੋਏਗਾ ਆਪਣਾ ਗੋਡੇ ਦੇ ਦਰਦ ਠੀਕ ਕਰਨ ਵਾਲਾ ਪਾਊਡਰ। ਕਰਨ ਲੱਗੇ ਆਪਾਂ ਮਿਕਸੀ ਨੂੰ ਸਟਾਰਟ ਕਰਤਾ। ਲਓ ਜੀ, ਸਿਰਫ ਔਰ ਸਿਰਫ 2 ਮਿੰਟਾਂ ਦੇ ਵਿੱਚ ਤੁਹਾਡਾ ਪਾਊਡਰ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖੋ ਇਸ ਦੇ ਵਿੱਚ ਆਪਾਂ ਜਿਹੜੇ ਸਮਾਨ ਪਾਏ ਸੀ ਤੁਹਾਡੇ ਸਾਹਮਣੇ ਹੀ ਹੈ। ਸੌਣ ਤੋਂ ਪਹਿਲਾਂ ਰਾਤ ਨੂੰ ਤੁਸੀਂ ਇਸ ਦਾ 1 ਚਮਚ ਲੈਣਾ ਹੈ, ਉਹ ਵੀ ਫੋਕੇ ਦੁੱਧ ਨਾਲ ਜਾਂ ਮਿੱਠੇ ਵਾਲੇ ਦੁੱਧ ਨਾਲ ਵੀ ਲੈ ਸਕਦੇ ਹੋ। ਲਓ ਜੀ, ਇਹਨੂੰ ਹੁਣ ਆਪਾਂ ਵੱਡੇ ਭਾਂਡੇ 'ਚ ਕੱਢ ਕੇ ਦਿਖਾ ਦਿੰਦੇ ਹਾਂ ਤੁਹਾਨੂੰ।
ਲਓ ਜੀ, ਇਹ ਹੈ ਜੀ ਆਪਣਾ ਉਹ ਪਾਊਡਰ ਜਿਹੜਾ ਆਪਾਂ ਦੁੱਧ ਦੇ ਵਿੱਚ ਇਸ ਦਾ ਇੱਕ ਚਮਚ ਪਾਉਣਾ ਬਸ ਰਾਤ ਨੂੰ ਸੌਣ ਤੋਂ ਪਹਿਲਾਂ। ਕੱਲੀ ਕੱਲੀ ਚੀਜ਼ ਇਸ ਦੇ ਵਿੱਚ ਬਿਲਕੁਲ ਹੀ ਪਾਊਡਰ ਬਣ ਗਿਆ। ਮੈਂ ਤੁਹਾਨੂੰ ਆਪਦੇ ਹੱਥ ਤੇ ਵੀ ਪਾ ਕੇ ਦਿਖਾ ਦਿੰਦਾ, ਐਨ ਬਿਲਕੁਲ ਪਾਊਡਰ ਬਣ ਗਿਆ। ਇਸ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜਾ ਤੁਸੀਂ ਦੁੱਧ ਪੀਣਾ ਹੈ ਉਸ ਦੇ ਵਿੱਚ ਤੁਸੀਂ ਇੱਕ ਚਮਚ ਪਾ ਲੈਣਾ ਹੈ ਔਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਔਰ ਪੀ ਲੈਣਾ। ਫੋਕਾ ਦੁੱਧ ਹੋਵੇ ਜ਼ਿਆਦਾ ਵਧੀਆ, ਕੋਸਾ ਦੁੱਧ ਹੋਵੇ ਜ਼ਿਆਦਾ ਵਧੀਆ। ਸਰਦੀਆਂ 'ਚ ਆਪਾਂ ਕੋਸਾ ਦੁੱਧ ਹੀ ਪੀਂਦੇ ਹਾਂ। ਸੋ ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ, ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਇਸ ਦੇ ਵਿੱਚ ਕੀ ਕੀ ਪਾਇਆ। ਆਪਾਂ ਪਾਇਆ ਇਸ ਦੇ ਵਿੱਚ ਅਲਸੀ ਦੇ ਬੀਜ ਪਾਏ, ਫਿਰ ਕਾਲੇ ਤਿਲ ਪਾਏ, ਫਿਰ ਚਿੱਟੇ ਤਿਲ ਪਾਏ, ਫਿਰ ਕਾਲੀ ਮਿਰਚ ਪਾਈ, ਫਿਰ ਹਲਦੀ ਪਾਈ, ਫਿਰ ਉਸ ਤੋਂ ਬਾਅਦ ਆਪਾਂ ਮਖਾਣੇ ਪਾਏ ਜਿਹੜੇ ਆਪਾਂ ਪਹਿਲਾਂ ਹੀ ਰੋਸਟ ਕੀਤੇ ਹੋਏ ਸੀ, ਕੱਚੇ ਮਖਾਣੇ ਨਹੀਂ ਪਾਏ ਸੀ, ਫੁੱਲ ਮਖਾਣੇ ਜਿਸ ਨੂੰ ਫੌਕਸ ਨਟਸ ਕਿਹਾ ਜਾਂਦਾ। ਸੋ ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਬਣਾ ਕੇ ਇਹ ਪਾਊਡਰ ਖਾਣਾ ਸ਼ੁਰੂ ਕਰਤਾ ਤਾਂ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਔਰ ਤੁਹਾਡੇ ਗੋਡਿਆਂ ਦਾ ਕੀ ਹਾਲ ਹੈ ਸਪੈਸ਼ਲੀ। ਤੁਸੀਂ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਮਿਕਸੀ ਦੇ ਵਿੱਚ ਆਪਣਾ ਇਹ ਤੁਸੀਂ ਪਾਊਡਰ ਬਣਾਇਆ ਔਰ ਦੁੱਧ ਦੇ ਵਿੱਚ ਪੀਣਾ ਸ਼ੁਰੂ ਕੀਤਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਤੁਹਾਡੇ ਗੋਡਿਆਂ ਦਾ ਕੀ ਹਾਲ ਹੈ 10 ਦਿਨਾਂ ਦੇ ਵਿੱਚ ਵਿੱਚ ਇਹ ਵੀ ਦੱਸਿਓ, ਕਿਉਂਕਿ ਇਹੀ ਅਸੀਂ ਚੀਜ਼ਾਂ ਜਿਹੜੀਆਂ ਆਪਣੇ ਪੇਸ਼ੈਂਟਸ ਆਉਂਦੇ ਨੇ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਚੀਜ਼ਾਂ ਮਿਲਾ ਕੇ ਤੁਸੀਂ ਪੀਓ ਔਰ ਗੋਡਿਆਂ ਦੇ ਦਰਦ ਤੋਂ ਆਰਾਮ ਪਾਓ। ਸੋ ਇਹ ਸੀ ਅੱਜ ਦੀ ਜਾਣਕਾਰੀ, ਅਗਰ ਵਧੀਆ ਲੱਗੀ ਤਾਂ ਸਾਂਝੀ ਜ਼ਰੂਰ ਕਰਿਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਜ਼ਰੂਰੀ ਸੂਚਨਾ, ਜਿਹੜੀ ਇਹ ਤੁਹਾਡਾ ਪਾਊਡਰ ਹੈ ਨਾ ਗੋਡਿਆਂ ਵਾਲਾ, ਇਸ ਨੂੰ ਤੁਸੀਂ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ ਹੈ ਬੰਦ ਕਰਕੇ। ਕਿਸੇ ਵੀ ਪਲਾਸਟਿਕ ਦੇ ਜਾਰ 'ਚ ਪਾ ਲਓ, ਕੱਚ ਦੇ ਜਾਰ 'ਚ ਪਾ ਲਓ, ਕਿਸੇ ਵੀ ਜਾਰ 'ਚ ਪਾਓ, ਉਹਨੂੰ ਹਵਾ ਨਾ ਲੱਗੇ, ਉਹਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ, ਤੁਹਾਡੇ ਗੋਡਿਆਂ ਦਾ ਦਰਦ ਠੀਕ ਹੋਣ ਵਾਲਾ ਹੈ।